ਉਹਦੇ ਲਾਗੇ ਜਦੋਂ ਉਹ ਪਹੁੰਚੀਆਂ ਵਾ ਤਾਂ ਕੋਈ ਸ- ਇੱਕ ਨੌਜਵਾਨ ਆਇਆ ਮੋਟਰਸਾਈਕਲ ਤੇ, ਮੋਟਰਸਾਈਕਲ ਖਿਲਾਰ ਕੇ ਉਹਨਾਂ ਦੇ ਅੱਗੇ ਖੜਾ ਕਰਕੇ ਉਹ ਲੜਕੀਆਂ ਨਾਲ ਅਸ਼ਲੀਲ ਹਰਕਤਾਂ ਕਰਨ ਲੱਗ ਪਿਆ।
ਅੰਮ੍ਰਿਤਸਰ ਦੇ ਪ੍ਰਤਾਪ ਨਗਰ ਤੋਂ ਬਹੁਤ ਹੀ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੀ ਕਿ ਇੱਕ ਸੀਸੀਟੀਵੀ ਸਾਹਮਣੇ ਆਈ ਹੈ, ਜਿਸ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਹੈ ਕਿ ਕਿ ਇੱਕ ਨੌਜਵਾਨ ਸਾਈਡ ਤੇ ਮੋਟਰਸਾਈਕਲ ਲਗਾਉਂਦਾ ਹੈ ਤਾਂ ਰਸਤੇ ਵਿੱਚ ਜਾ ਰਹੀਆਂ ਛੋਟੀਆਂ ਬੱਚੀਆਂ ਨੂੰ ਰੋਕ ਕੇ ਆਪਣੀ ਕੈਪਰੀ ਉਤਾਰ ਕੇ ਗਲਤ ਹਰਕਤਾਂ ਕਰਦਾ ਸੀਸੀਟੀਵੀ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ, ਜਿਸ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ। ਪਰਿਵਾਰਕ ਮੈਂਬਰਾਂ ਦੇ ਵੱਲੋਂ ਥਾਣਾ ਬੀ ਟਵੀਨ ਦੇ ਵਿੱਚ ਸ਼ਿਕਾਇਤ ਕੀਤੀ ਗਈ ਹੈ ਤੇ ਕਿਹਾ ਗਿਆ ਹੈ ਕਿ ਇਹਦੇ ਉੱਪਰ ਐਸੀ ਕਾਰਵਾਈ ਕੀਤੀ ਜਾਵੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਇਹੋ ਜਿਹੀ ਘਟਨਾ ਨਾ ਹੋਵੇ। ਉੱਥੇ ਹੀ ਪੁਲਿਸ ਦਾ ਕਹਿਣਾ ਹੈ ਕਿ ਇਸ ਨੌਜਵਾਨ ਨੂੰ ਗ੍ਰਿਫਤਾਰ ਕਰਕੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਪਤਨੀ ਹਰਦੀਪ ਸਿੰਘ ਵਾਸੀ ਮਕਬੂਲਪੁਰਾ, ਉਹਨੇ ਆਪਣਾ ਆ ਕੇ ਇੱਕ ਬਿਆਨ ਦਰਜ ਕਰਾਇਆ, ਜਿਸ 'ਚ ਉਹਨੇ ਕਿਹਾ ਵਾ ਕਿ ਮੇਰੀਆਂ ਲੜਕੀਆਂ ਸਕੂਲ ਜਾ ਰਹੀਆਂ ਸੀ, ਅ, ਪ੍ਰਤਾਪ ਨਗਰ ਕੋਈ ਸਕੂਲ ਪੈਂਦਾ ਵਾ ਵਿਕਟਰ, ਉਹਦੇ ਲਾਗੇ ਜਦੋਂ ਉਹ ਪਹੁੰਚੀਆਂ ਵਾ ਤਾਂ ਕੋਈ ਸ- ਇੱਕ ਨੌਜਵਾਨ ਆਇਆ ਮੋਟਰਸਾਈਕਲ ਤੇ, ਮੋਟਰਸਾਈਕਲ ਖਿਲਾਰ ਕੇ ਉਹਨਾਂ ਦੇ ਅੱਗੇ ਖੜਾ ਕਰਕੇ ਉਹ ਲੜਕੀਆਂ ਨਾਲ ਅਸ਼ਲੀਲ ਹਰਕਤਾਂ ਕਰਨ ਲੱਗ ਪਿਆ, ਜਿਹਦੇ ਸੰਬੰਧੀ ਉਹਨਾਂ ਨੇ ਆਪਣਾ ਬਿਆਨ ਦਰਜ ਕਰਾਇਆ ਵਾ। ਦੋਸ਼ੀ ਨੂੰ ਅਰੈਸਟ ਕਰ ਲਿਆ, ਪਰਚਾ ਦਰਜ ਕਰਕੇ ਉਹਦੇ ਖਿਲਾਫ ਤਫਤੀਸ਼ ਜਿਹੜੀ ਮੁਕੰਮਲ ਕੀਤੀ ਜਾਏ।
ਤਾਂ ਮੋਟਰਸਾਈਕਲ ਵੀ ਲੈਂਦਾ ਗਿਆ ਜੀ ਉਹਦਾ?
ਇਹ ਤਫਤੀਸ਼ ਚੱਲ ਰਹੀ ਹੈ, ਇਹਦੇ ਬਾਰੇ ਵਿੱਚ ਕੰਪਲੀਟ ਕਰਕੇ ਤਾਂ ਆਪ ਜੀ ਨੂੰ ਸਾਰੀ ਜਾਣਕਾਰੀ ਦੇ ਦਿੱਤੀ।
ਠੀਕ ਹੈ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ, ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ, ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight.